ਰਾਤ ਦਾ ਵੇਲਾ, ibadat ਕਿੱਥੇ ਚੱਲੀ ਹੈ ਇਸ ਟਾਈਮ? ibadat ਨੂੰ ਲੈ ਕੇ ਅਸੀਂ ਕਿੱਥੇ ਛਾਪਾ ਮਾਰਨ ਡਿਆ। ਚਲੋ ਜੀ ਚਲੋ, ਦਿਖਾਉਂਦੇ ਹਾਂ। ਚਲੋ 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 ਡੈਡੀ ਸਾਹਿਬ ਚਲੋ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਤੁਹਾਡੀ ਦੁਆਵਾਂ ਦੇ ਨਾਲ ਬਹੁਤ ਵਧੀਆ ਹਾਂ।
ਹੂੰ
ਅੱਜ ਅਸੀਂ ਚੱਲੇ ਹਾਂ ਗੁਰਦੁਆਰਾ ਘੁੰਮਣੀ ਸਾਹਿਬ ਤੇ ibadat ਪਹਿਲੀ ਵਾਰ ਜਾਏਗੀ ਉੱਥੇ ਮੱਥਾ ਟੇਕਣ ਵਾਸਤੇ।
ਹੂੰ ਮੱਥਾ ਟੇਕਣ। ਹੂੰ
ਸੋ ਤੁਸੀਂ ਵੀ ਨਾਲ ਚਲੋ, ਤੁਹਾਨੂੰ ਵੀ ਦਰਸ਼ਨ ਕਰਾਉਣ ਘੁੰਮਣੀ ਸਾਹਿਬ ਗੁਰਦੁਆਰੇ ਦੇ।
ਲਓ ਜੀ, ਅਸੀਂ ਚੱਲੇ ਗੁਰਦੁਆਰਾ ਸਾਹਿਬ। ਜਦੋਂ ਦੇ ਆਏ ਸਾਡੇ ਕੋਲ ਜਾਇਆ ਨਹੀਂ ਗਿਆ ਤੇ ਅਸੀਂ ਮਤਲਬ ਕਿਤੇ ਨਹੀਂ ਗਏ। ਰਮਦਾਸ ਵੀ ਅਸੀਂ ਪਰਸੋਂ ਚੌਥੀ ਹੋ ਕੇ ਆਏ ਆ ਤੇ ਅੱਜ ਅਸੀਂ ਚੱਲੇ ਆ ਛੋਟੇ ਘੁੰਮਣੀ, ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ ਛੋਟੇ ਘੁੰਮਣਾ ਵਾਲੇ ਤੇ ਬ੍ਰਹਮ ਗਿਆਨੀ। ਸ- ਅਸੀਂ ਸ਼ੁਰੂ ਤੋਂ ਇੱਥੇ ਜਾਂਦੇ ਆ ਤੇ ਹੁਣ ਅਸੀਂ ਮੱਥਾ ਟੇਕਣ ਚੱਲੇ ਆ ਉੱਥੇ। ਪਿਛਲੀ ਵਾਰੀ ਆਏ ਸੀ ਉਦੋਂ ਵੀ ਗਏ ਸੀ ਤੇ ਬੜੇ ਸ਼ਾਰਟਸ ਤੇ ਸਾਰਿਆਂ ਨੇ ਬੜਾ ਪਿਆਰ ਦਿੱਤਾ ਸੀ ਉੱਥੇ ਕਿ ਤੁਸੀਂ ਸਾਨੂੰ ਮਿਲਿਓ ਮਿਲਿਓ ਮਿਲਿਓ। ਤੇ ਕੱਲ ਵੀ ਕਿਸੇ ਦਾ ਕਮੈਂਟ ਆਇਆ ਸੀ ਕਿ ਤੁਸੀਂ ਛੋਟੇ ਘੁੰਮਣੀ ਕਦੋਂ ਆਉਣਾ, ਤੇ ਮੈਂ ਉਹਨਾਂ ਨੂੰ ਆਨਸਰ ਕੀਤਾ ਸੀ ਅਸੀਂ ਕੱਲ ਆਉਣਾ ਵਾ। ਤੇ ਚਲੋ ਅਸੀਂ ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਆ ਤੇ ਨਾਲੇ ਤੁਹਾਨੂੰ ਕਰਵਾਉਂਦੇ ਹਾਂ।
ਪਹੁੰਚ ਗਏ ਜੀ ਗੁਰਦੁਆਰਾ ਘੁੰਮਣੀ ਸਾਹਿਬ। ਵਾਹਿਗੁਰੂ, ਧੰਨ ਧੰਨ ਬਾਬਾ ਹਜ਼ਾਰਾ ਸਿੰਘ ਜੀ, ਵਾਹਿਗੁਰੂ ਵਾਹਿਗੁਰੂ।
ਹੂੰ
ਪਹੁੰਚ ਗਏ ਜੀ ਬਾਬਾ ਜੀ ਦੇ ਗੁਰਦੁਆਰਾ ਸਾਹਿਬ। ਗੱਡੀ ਪਹਿਲਾਂ ਪਾਰਕਿੰਗ ਲਾ ਲਈਏ।
ਹਾਂਜੀ ਮਿੱਠੂ
ਕਰਾਓ ਪੰਜ ਇਸ਼ਨਾਨ ਨੂੰ। ਹਾਂ ਬਾਬੂ ਸੋਨੀ ਓਏ, ਬਾਬਾ ਜੀ ਕੋਲ ਆਏ ਹੈ।
ਬਾਬਾ ਜੀ ਕੋਲ ਆਇਆ ਸੀ।
ਹਾਂਜੀ ਸੋਨੇ, ਆਏ ਹਾਏ ਆਏ ਹਾਏ।
ਹਾਏ ਹਾਏ ਹਾਏ, ਸ਼ਰਮ ਆਉਂਦੀ ਸੀ ਤੁਹਾਨੂੰ।
ਚਲੋ ਮੈਂ ਇਸ਼ਨਾਨ ਕਰਾਂ ਪੰਜ ਇਸ਼ਨਾਨ। ਗੁਰਦੁਆਰਾ ਸਾਹਿਬ ਆ ਕੇ ਬਹੁਤ ਹੀ ਆਨੰਦ ਆਇਆ, ਕਿਉਂਕਿ ਉਦੋਂ ਆਏ ਸੀ ਜਦੋਂ ibadat ਹੋਣ ਵਾਲੀ ਸੀ ਤੇ ibadat ਅੱਜ ਪਹਿਲੀ ਵਾਰ ਆਈ ਆਈ ਹੈ ਬਾਬਾ ਜੀ ਦੇ ਘਰੇ ਤੇ ਬਹੁਤ ਜ਼ਿਆਦਾ ਆਨੰਦ ਭਰਿਆ ਹੁੰਦਾ ਇੱਥੇ ਆਣਾ।
ਸਹੀ ਗੱਲ ਆ। ਹੂੰ
ਡੈਡੀ ਜੀ ਵੀ ਨਾਲ ਆਏ ਨੇ। ਸਾਰੇ ਕਹਿੰਦੇ ਡੈਡੀ ਬੋਲਦੇ ਨਹੀਂ।
ਡੈਡੀ ਬੋਲਦੇ ਨੀ।
ਤੁਸੀਂ ਕਦੋਂ ਦੇ ਆ ਰਹੇ ਹੋ ਡੈਡੀ ਇੱਥੇ?
ਅਸੀਂ ਮੇਰੇ ਖਿਆਲ ਵੀਹ ਪੱਚੀ ਸਾਲ ਹੋ ਗਏ ਆ।
ਵੀਹ ਪੱਚੀ ਸਾਲ। ਪੜ੍ਹਦੇ ਪੜ੍ਹਦੇ ਜਦੋਂ ਹੁੰਦੇ ਸੀ ਉਦੋਂ ਆਉਂਦੇ ਹੁੰਦੇ ਸੀ। ਹੈਂ। ਮਤਲਬ ਕਹਿਣ ਦੀ ਗੱਲ ਹੈ, ਮਤਲਬ ਇਸ ਏਰੀਏ ਦੇ ਵਿੱਚ ਪੂਰਾ ਜਿਹੜਾ ਬਟਾਲੇ ਬੇਸਿਕਲੀ ਨੌਸ਼ਹਿਰਾ ਮੱਝਾ ਸਿੰਘ ਪੈਂਦਾ ਸੈਂਟਰ ਤੋਂ, ਉਧਰੋਂ ਸੜਕ ਆਉਂਦੀ ਹੈ ਜੀ ਘੁੰਮਣੀ ਸਾਹਿਬ ਨੂੰ, ਛੋਟੇ ਘੁੰਮਣ ਨੂੰ, ਤੇ ਬਹੁਤ ਹੀ ਆਨੰਦ ਭਰੀ ਜਗ੍ਹਾ ਹੈ। ਹਲੇ ਵੀ ਉਹੀ ਵਾਈਬਸ ਨੇ। ਮੈਂ ਤਾਂ ਬੜਾ ਲੇਟ ਆਉਣ ਲੱਗਾ ਇੱਧਰ, ਕਿਉਂਕਿ ਜਦੋਂ ਮੇਰਾ ਇੱਧਰ ਇਸ ਏਰੀਏ ਨਾਲ ਰਿਸ਼ਤਾ ਜੁੜਿਆ, ਇਸ ਏਰੀਏ ਦੇ ਨਾਲ ਮੇਰਾ ਦਾਤਾ ਪਿਆ ਉਦੋਂ ਤੋਂ ਆਉਣ ਲੱਗਾ, ਲੇਕਿਨ ਜਦੋਂ ਵੀ ਆਉਣਾ ਇੱਥੇ ਬੜਾ ਆਨੰਦ ਆਉਂਦਾ ਤੇ ਵਧੀਆ ਲੱਗਦਾ ਇੱਥੇ ਗੁਰੂ ਘਰ ਆਉਣਾ। ਤੇ ਜੇ ਤੁਸੀਂ ਨੇੜੇ ਤੇੜੇ ਦੇ ਹੋ, ਕੋਈ ਇਸ ਇਲਾਕੇ 'ਚ ਆਉਂਦੇ ਹੋ, ਤੁਹਾਡੀ ਕੋਈ ਰਿਸ਼ਤੇਦਾਰੀ ਪੈਂਦੀ ਏ, ਤਾਂ ਬਟਾਲੇ ਤੋਂ ਗੁਰਦਾਸਪੁਰ ਜਾਂਦੇ ਹੋਏ ਰੋਡ ਦੇ ਉੱਪਰ ਨੌਸ਼ਹਿਰਾ ਮੱਝਾ ਸਿੰਘ ਹੈ, ਉੱਥੋਂ ਸੜਕ ਮੁੜਦੀ ਹੈ ਘੁੰਮਣੀ ਸਾਹਿਬ ਨੂੰ। ਤੁਸੀਂ ਆ ਕੇ ਦਰਸ਼ਨ ਕਰਿਓ, ਬਹੁਤ ਅੱਛੀ ਵਾਈਬ ਔਰ ਬਹੁਤ ਪਰਮਾਤਮਾ ਦੀ ਮਿਹਰ ਹੈ ਇੱਥੇ। ਹਰ ਕਿਸੇ ਜਿਹਨੇ ਜਿਹੜਾ ਜਿੰਨੇ ਕਦਮ ਚੱਲ ਕੇ ਆਉਂਦਾ ਹੈ, ਪਰਮਾਤਮਾ ਉਨਾ ਹੀ ਭਾਗ ਲਾਉਂਦੇ ਨੇ ਇੱਥੇ, ਕਿ ਨਹੀਂ ਡੈਡੀ?
ਹਾਂਜੀ ਹਾਂਜੀ।
ਕਿਰਨ ਜੀ ਕਹਿੰਦੇ ਮੇਰਾ ਇੱਥੇ ਉਹ ਜਿਹੜਾ ਕੁਲਚਾ ਹੁੰਦਾ ਹੈ ਅੰਮ੍ਰਿਤਸਰੀ, ਉਹ ਖਾਣ ਨੂੰ ਮਨ ਕਰ ਰਿਹਾ। ਪਿੱਛੇ ਭਾਈ ਸਾਹਿਬ ਕੋਈ ਆਪਣੀ ਉਹ ਲਗਾ ਕੇ ਸਟੋਲ ਤੇ ਖੜੇ ਨੇ, ਬਹੁਤ ਖੁਸ਼ਬੂ ਆ ਰਹੀ ਹੈ, ਬਣਾ ਰਹੇ ਨੇ ਤੇ ਕੁਲਚੇ ਛੋਲੇ। ਤੇ ਮੈਂ ਕਿਹਾ ਫਿਰ ਗੱਡੀ 'ਚ ਤਾਂ ਖਾਧਾ ਨਹੀਂ ਜਾਣਾ ਔਰ ibadat ਨਾਲ ਹੈ ਤੇ ਆਪਾਂ ਪੈਕ ਕਰਾ ਲੈਣੇ, ਘਰ ਜਾ ਕੇ ਖਾਵਾਂਗੇ। ਠੀਕ ਹੈ ਨਾ ਬਈ?
ਹਾਂਜੀ ਹਾਂਜੀ।
ਹੂੰ
ਚਲੋ ਜੀ, ਘਰ ਜਾ ਕੇ ਖਾਂਦੇ ਆ ਤੇ ਬਾਅਦ ਨੂੰ ਮਿਲਦੇ ਆ ਘਰੇ ਪਹੁੰਚ ਕੇ। ਹਾਂਜੀ ਸੋਨਾ ਜੀ, ਚਲੀਏ ਫਿਰ ਸਵੇਰੇ ਬਾਬਾ ਜੀ ਨੂੰ ਮੱਥਾ ਟੇਕ ਆਏ ਹੋ? ਹਾਂਜੀ, ਆਏ ਹਾਏ ਓਏ ਸੋਹਣਿਆ ਸੋਹਣਿਆ, ਲੱਡੂ ਪੈਕ ਹੋ ਰਹੇ ਨੇ ਫਿਰ। ਲੋ ਜੀ, ਅਸੀਂ ਮਨਚੂਰੀਅਨ ਛਕੇ ਨਹੀਂ ਛਕੇ? ibadat ਨੂੰ ਨਹੀਂ ਮਿਲੇ, ibadat ਨੂੰ ਮਿਲੇ। ਚੁੰਚਣਾ ਵੱਜ ਰਿਹਾ, ਸਮਝ ਲਓ ibadat ਸਾਡੀ ਸੋਰੀ ਹੈ। ਸੋ ਕਿਰਨ ਜੀ, final last night of this trip,
ਹੂੰ
ਇਸ ਟ੍ਰਿਪ ਦੀ ਆਖਰੀ ਰਾਤ ਜੋ ਸਾਡੀ ਅਸੀਂ ਬਟਾਲੇ ਦੇ ਪਿੰਡ ਦੇ ਵਿੱਚ ਬਿਤਾ ਰਹੇ ਹਾਂ ਆਪਣੇ ਸਹੁਰਿਆਂ ਦੇ ਘਰੇ। ਮੇਰੇ ਸਹੁਰਾ ਸਾਹਿਬ ਬੈਠੇ ਦੇਖ ਰਹੇ ਨੇ, ਮੇਰੇ ਫਾਦਰ, ਲਵ you daddy.
ਹੂੰ
ਆ ਮੇਰਾ ਭਰਾ ਸਿਮਰਤ ਸਿੰਘ ਤੇ ਉਹ ਮੇਰੀ ਛੋਟੀ ਭੈਣ ਅਨੁਪ੍ਰੀਤ ਕੌਰ ਤੇ she is my lovely wife Kiranveer Kaur.
ਹੂੰ ਤੇ ਮਦਰ ਇਨ ਲਾਅ ਭਾਂਡੇ ਧੋ ਰਹੇ ਨੇ।
ਮੰਮੀ ਜੀ ਭਾਂਡੇ ਧੋ ਰਹੇ ਨੇ।
ਹੂੰ
ਮੈਂ ਦੱਸਣਾ ਚਾਹੁੰਦਾ ਜੀ, ਇਹ ਪੰਦਰਾਂ ਦਿਨਾਂ 'ਚ ਬਹੁਤ ਇੰਜੋਏ ਕੀਤਾ, ਖਾਸ ਕਰਕੇ ਜਿਹੜੀਆਂ ਦੋ ਤਿੰਨ ਚੀਜ਼ਾਂ ਜ਼ਿਆਦਾ ਵਧੀਆ ਲੱਗੀਆਂ। ਵਧੀਆ ਇਹ ਲੱਗੀਆਂ ਕਿ ਆਪਾਂ ਟੈਕਨੋਲੋਜੀ ਤੋਂ ਥੋੜਾ ਜਿਹਾ ਕੱਟ ਕੱਟ ਰਹੇ, ਇਹਦੇ ਨਾਲ ਫਾਇਦਾ ਵੀ ਹੈ ਕਿਉਂਕਿ ਸਾਰਾ ਦਿਨ ਨੈਟਫਲਿਕਸ ਦੇਖਣਾ ਇੱਥੇ ਰਿਵਾਜ ਹੀ ਨਹੀਂ ਹੈਗਾ ਮੇਰੇ ਸਹੁਰਿਆਂ ਦਾ। ਚਲੋ ਬਾਕੀ ਇਸ ਸ਼ਾਇਦ ਇਸ ਏਰੀਆ 'ਚ ਹੋਵੇ, ਮੇਰੇ ਸਹੁਰਿਆਂ 'ਚ ਅਨੁਪ੍ਰੀਤ ਹੋ ਗਈ, ਮੇਰੇ ਚਾਚਿਆਂ ਸਾ ਚਾਚੇ ਸਹੁਰੇ, ਮਤਲਬ ਸਾਰੇ ਪਰਿਵਾਰਾਂ 'ਚ ਨਾ ਨੈਟਫਲਿਕਸ ਨਾ ਪ੍ਰਾਈਮ, ਇਹ ਹੋਟਸਟਾਰ, ਕਿਸੇ ਚੀਜ਼ ਦਾ ਰਿਵਾਜ ਨਹੀਂ।
ਹੂੰ ਹੂੰ
ਟੀਵੀ ਟੂਵੀ ਵਾਲਾ ਹੈ ਨਹੀਂ ਰਿਵਾਜ। ਇਹਨਾਂ 'ਚ ਰਿਵਾਜ ਹੈ ਸਾਰੇ ਇਕੱਠੇ ਹੋ ਕੇ ਜਿਹੜੇ ਬੈਠ ਕੇ ਗੱਲਾਂ ਮਾਰਦੇ ਨੇ, ਗੱਲਾਂ ਕਰਦੇ ਨੇ, ਉਹ ਬੜਾ ਵਧੀਆ ਹੈ, ਜਿਹੜਾ ਇੱਕ ਪਿਆਰ ਵਧਾ ਕੇ ਰੱਖਦਾ ਹੈ।
ਹੂੰ
ਇਹ ਜ਼ਿਆਦਾ ਵਧੀਆ ਚੀਜ਼ ਹੈ। ਮੋਹਾਲੀ ਦੇ ਵਿੱਚ ਓਬਵੀਅਸਲੀ ਹੁੰਦੇ ਆ, ਟੀਵੀ ਦੇਖ ਲਿਆ, ਗੇਮ ਦੇਖ ਲਈ, ਇਹ ਕਰਦਾ, ਉਹ ਇੱਕ ਅਲੱਗ ਪਾਰਟ ਹੈ।
ਹੂੰ
ਬਟ ਇੱਥੇ ਇਸ ਚੀਜ਼ ਨੂੰ ਮੈਂ ਰਿਅਲਾਈਜ਼ ਕੀਤਾ ਕਿ ਉਹਨਾਂ ਚੀਜ਼ਾਂ ਤੋਂ ਬਗੈਰ ਵੀ ਲਾਈਫ ਬੜੀ ਸੌਖੀ ਹੈਗੀ ਹੈ। ਆਪਾਂ ਧੱਕੇ ਨਾਲ ਸਹੇੜੀਆਂ ਹੋਈਆਂ ਨੇ ਚੀਜ਼ਾਂ, ਜੋ ਫੈਕਟ ਹੈ।
ਹੂੰ
ਦੇਖੋ, ਮੰਮੀ ਨੇ ਸਵੇਰੇ ਸਵੇਰੇ ਜਦ ਸੱਤ ਵਜੇ ਲਿਆ ਕੇ ਚਾਹ ਪਿਲਾਣੀ ਉੱਠ ਕੇ, ਤੇ ਫਿਰ ਅੱਠ ਵਜੇ ਤੱਕ ਚਾਹ ਚੂਹ ਪੀਣੀ, ਗੱਲਾਂ ਬਾਤਾਂ ਮਾਰਨੀਆਂ, ਫਿਰ ਇਸ਼ਨਾਨ ਕਰਨਾ, ਰੋਟੀ ਖਾਣੀ, ਦੁਪਹਿਰ ਹੋ ਜਾਣੀ ਰੋਟੀ ਖਾਣੀ, ਰਾਤ ਨੂੰ ਰੋਟੀ ਖਾਣੀ। ਦੇਖੋ ਰੋਟੀ ਬੜੀ ਖਾਧੀ ਇੱਕ ਤਾਂ। ਦੂਜੇ ਨੰਬਰ ਤੇ ਘੁੰਮੇ ਫਿਰੇ, ਚਲੋ ਇੰਨਾ ਨਹੀਂ ਪਰ ਜਿੰਨਾ ਆਪਾਂ ਗੱਲਾਂ ਕੀਤੀਆਂ। ਮੈਂ ਮੈਂ ਕਿਤੇ ਨਾ ਕਿਤੇ ਥੋੜਾ ਜਿਹਾ ਬੋਰ ਹੋ ਜਾਂਦਾ ਸੀ ਸਟਾਰਟਿੰਗ ਵਿੱਚ, ਰੀਜ਼ਨ ਉਹ ਆਦਤ ਨਹੀਂ ਹੈਗੀ ਨਾ ਆਪਣੀ, ਲੇਕਿਨ ਉਹ ਆਦਤ ਬਣ ਗਈ ਹੁਣ। ਤੇ ਇਹ ਅੱਛੀ ਆਦਤ ਹੈ ਕਿ ਆਪਾਂ ਜੇ ਟੈਕਨੋਲੋਜੀ ਨੂੰ ਵਰਤੋਂ ਸਿਰਫ ਉਦੋਂ ਕਰੀ ਜਦੋਂ ਲੋੜ ਹੈਗੀ ਆ।
ਹਮ
ਜਦੋਂ ਆਪਾਂ ਵਲੌਗ ਬਣਾਉਣੇ, ਚਲੋ ਟੈਕਨੋਲੋਜੀ ਹੈ ਵੀ, ਪਰ ਰਿਲੈਕਸ ਰਿਹਾ, ਮਨ ਰਿਹਾ ਹੈ ਹਨਾ, ਅੱਛਾ ਰਿਹਾ- ਲੱਗਿਆ।
ਹਮ ਥੋੜਾ ਚਿਰ ਬੰਦੇ ਨੂੰ ਰਿਲੈਕਸ ਵੀ ਹੋਣਾ ਚਾਹੀਦਾ। ਹਮ
ਦੂਸਰੇ ਨੰਬਰ ਦੇ ਉੱਪਰ ਜੋ ਇੱਕ ਸਿੰਪਲੀਸਿਟੀ ਹੈਗੀ ਹੈ, ਦੇਖੋ ਅਸੀਂ ਆਪ ਜੋ ਖੁਦ ਆਪਣੇ ਆਪ ਨੂੰ ਕਹਿੰਦੇ ਆ, ਅਸੀਂ ਵੀ ਆਪਣੀ ਲਾਈਫ ਨੂੰ ਸਿੰਪਲ ਜਿਹਾ ਰੱਖਿਆ ਹੋਇਆ ਕਿ ਬਾਹਲਾ ਕੰਪਲਿਕੇਟਿਡ ਨਹੀਂ ਰੱਖਦੇ, ਸਿੰਪਲ ਜਿਹੀ ਜ਼ਿੰਦਗੀ ਜੀਂਦੇ ਆ ਹਨਾ, ਸਧਾਰਨ ਜਿਹੀ ਜ਼ਿੰਦਗੀ ਜੀਂਦੇ ਆ, ਵਧੀਆ ਲੱਗਦਾ ਸਾਨੂੰ ਹਨਾ।
ਹਮ
ਕਿਤੇ ਨਾ ਕਿਤੇ ਚਲੋ ਜਿਹੜੇ ਹੁਣ ਸਾਡੇ ਕੰਮ ਨੇ ਉਹ ਤਾਂ ਸਾਨੂੰ ਕਰਨੇ ਪੈਂਦੇ ਹੀ ਨੇ ਅਕੋਰਡਿੰਗਲੀ ਜੋ ਸਾਡੇ ਕਿੱਤੇ ਬਣੇ ਹੋਏ ਨੇ ਹਨਾ। ਪਰ ਬਹੁਤ ਵਧੀਆ ਰਿਹਾ, ਖਾਸ ਕਰਕੇ ਸਿਮਰਤ ਨੇ ਬਹੁਤ ਦਿਲ ਲਾ ਕੇ ਰੱਖਿਆ, ਨਾਲ ਅਨੁਪ੍ਰੀਤ ਨੇ ਅਹ, ਮਾਸੀ ਦਾ ਪੂਰਾ ਕਿਰਦਾਰ ਨਿਭਾਇਆ ਤੇ ibadat ਨੂੰ ਪਿਆਰ ਦਿੱਤਾ, ਚਲੋ ਉਹ ਤਾਂ ਦੇਣਾ ਹੀ ਹੈ।
ਹਮ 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 ਹਮ
ਤੇ ਇੰਨਾ ਜ਼ਿਆਦਾ ਗੋਦੀਆਂ 'ਚ ਚੱਕ ਕੇ ਰੱਖਿਆ, ਸਾਨੂੰ ਥੋੜੀ ਦੇਰ ਰਿਲੈਕਸੇਸ਼ਨਾਂ ਮਿਲੀਆਂ ਕਿਉਂਕਿ ਉੱਥੇ ਮੈਂ ਸਾਰਾ ਦਿਹਾੜੀ ਕਰਦਾ ਰਹਿੰਦਾ ਸੀ।
ਹਾਂ।
ਤੇ ਚਲੋ ਬੜਾ ਵਧੀਆ, ibadat ਨੂੰ ਵੀ ਥੋੜਾ ਜਿਹਾ ਨਾ, ibadat ਵਿੱਚ ਵੀ ਥੋੜੀ ਜਿਹੀ ਗਰੋ ਗਰੋ ਜੀ ਹੋਈ ਹੈ ਇੱਥੇ, ਮਤਲਬ ਇਹਦੇ 'ਚ ਕਈ ਇਹਦੀ ਹੈਬਿਟਸ ਚੇਂਜ ਹੋਈਆਂ ਨੇ ਇੱਥੇ, ਬੜਾ ਵਧੀਆ ਲੱਗਿਆ।
ਹਮ
ਔਰ ਅੱਜ ਲਾਸਟ ਨਾਈਟ ਹੈ ਵੀ ਇਸ ਟ੍ਰਿਪ ਦੀ, ਉੱਦਾਂ ਨਹੀਂ, ਇਸ ਟ੍ਰਿਪ ਦੀ ਲਾਸਟ ਨਾਈਟ ਹੈ।
ਹਮ
ਹੁਣ ਥੋੜੇ ਟਾਈਮ ਬਾਅਦ ਆਇਆ ਕਰਾਂਗੇ। ਮਤਲਬ ਹੁਣ ਦਿਲ ਜਿਹਾ ਨਹੀਂ ਕਰ ਰਿਹਾ ਵੀ ਵਾਪਸ ਜਾਣਾ ਹੈ, ਪਰ ਜਾਣਾ ਤਾਂ ਪੈਣਾ ਹੀ ਹੈ ਕਿਉਂਕਿ ਇੱਕ ਨਾ ਇੱਕ ਦਿਨ ਤਾਂ ਓਬਵੀਅਸਲੀ ਗੱਲ ਹੈ, ਕੰਮ ਕਾਜ ਨੇ।
ਹਮ
ਨਾ ਧੀਏ, ਜਾਣਾ ਤਾਂ ਪੈਂਦਾ ਹੀ ਏ, ਰੋਣ ਨਾ ਲੱਗ ਜੀ। ਨਾ ਨਾ, ਕਿ ਰੋਣਾ ਨਹੀਂ ਯਾਰ, ਰੋਈਦਾ ਨਹੀਂ ਹੁੰਦਾ। ਓਹੋ, ਇਹ ਤਾਂ ਹੱਸ ਰਹੇ। ਇਹ ਕੈਸੀ ਕੁੜੀ ਏ?
ਹੈ
ਕੱਲ ਰੋਏਗੀ ਜਾਣ ਲੱਗਿਆ। ਕਿਰਨ, ਗਲਿਸਰੀਨ ਹੈ ਕਿ ਗਲਿਸਰੀਨ ਲਾ ਲੈ ਥੋੜੀ ਜੀ।
ਨਾ। ਆਹੋ, ਨਹੀਂ, ਮੈਨੂੰ ਲੋੜ ਹੀ ਨਹੀਂ, ਨੈਚੁਰਲ ਰੋਣਾ ਆ ਜਾਂਦਾ।
ਰੋ ਆਏ, ਅੱਖਾਂ ਗਿੱਲੀਆਂ ਸਦਾ ਹੀ ਰਹਿਣ, ਨਹੀਂ ਅੱਖਾਂ ਬਿੱਲੀਆਂ ਸਦਾ ਹੀ ਰਹਿਣ ਗਿੱਲੀਆਂ।
ਬਹੁਤ ਇੰਜੋਏ ਕੀਤਾ ਅਸੀਂ ਦੋਵਾਂ ਨੇ ibadat ਦੇ ਨਾਲ, ਸਾਰੀ ਫੈਮਿਲੀ ਨੇ, ਨਾਨਕਾ ਫੈਮਿਲੀ ਨੇ ਹਨਾ।
ਹੂੰ ਹੂੰ
ਨਾਨਕਾ ਫੈਮਿਲੀ ਤੇ ਤਿੰਨ ਚਾਰ ਤਿੰਨ ਚਾਰ ਜਣਿਆਂ ਨੇ ਕਮੈਂਟ ਵੀ ਕੀਤਾ ਸੀ ਕਿ ਜਿਹੜੇ ਨਾਨਕੇ ਜਾ ਜਾ ਕੇ ਜਿਹੜਾ ਮਜ਼ਾ ਆਉਂਦਾ ਉਹ ਕਿਤੇ ਨਹੀਂ ਆਉਂਦਾ। ਇਹ ਗੱਲ ਸੱਚੀ ਆ, ਅਸੀਂ ਵੀ ਨਾਨਕੇ ਰਹਿ ਰਹਿ ਕੇ ਆਏ ਆ, ਜਿਹੜਾ ਨਾਨਕੇ ਜਾ ਕੇ ਮਜ਼ਾ ਆਉਂਦਾ ਉਹ ਸੱਚੀ ਕਿਤੇ ਨਹੀਂ ਆਉਂਦਾ। ਛੁੱਟੀਆਂ ਕੱਟਣੀਆਂ ਜਿਹੜੀਆਂ ਬਹੁਤ ਵਧੀਆ ਲੱਗਦਾ।
ਤੇ ਇੱਕ ਚੀਜ਼ ਹੋਰ ਹੈ ਵੀ ਜਿੰਨੇ ਜਣੇ ਵੀ ਆਏ ibadat ਨੂੰ ਮਿਲਣ ਵਾਸਤੇ,
ਹਾਂ, ਬਹੁਤ ਸਹੀ ਗੱਲ ਆ।
ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ।
ਜਿੰਨੇ ਦਿਲ ਤੋਂ ਧੰਨਵਾਦ ਜਿਹੜੇ ibadat ਨੂੰ ਵੇਖਣ ਵਾਸਤੇ ਆਏ ਨੇ, ਕਿਉਂਕਿ ਮੈਨੂੰ ਮਤਲਬ ਮੈਂ ਮੇ- ਮੇਰੇ ਪਿੰਡ ਵਿੱਚ ਜਿੰਨੇ ਵੀ ਸਾਡੇ ਰਿਲੇਟਿਵ, ਮਤਲਬ ਜਿਹੜਾ ਸ਼ਰੀਕਾ ਭਾਈਚਾਰਾ ਹੁੰਦਾ ਵਾ ਹਨਾ, ਸਾਰੀਆਂ ਆਂਟੀਆਂ ਬਹੁਤ ਪਿਆਰ ਕਰਦੀਆਂ ਨੇ ਮੈਨੂੰ, ਤੇ ਇਸ ਕਰਕੇ ਉਹਨਾਂ ਨੂੰ ਇਹੀ ਕਿ ਜਦੋਂ ਕਿਰਨ ਆਊਗੀ ਸਾਨੂੰ ਆਂ- ਮੇਰੇ ਮੰਮੀ ਨੂੰ ਕਹਿੰਦੇ ਵੀ ਕਿਰਨ ਆਊਗੀ ਦੱਸਿਓ, ਅਸੀਂ ਉਹਦੀ ਕੁੜੀ ਨੂੰ ਵੇਖਣਾ ਵਾ ਹਨਾ।
ਹੂੰ
ਇਸ ਕਰਕੇ ਉਹ ਜਿਹੜਾ ਪਿਆਰ ਆ ਉਹਦੇ ਕਰਕੇ ਆਏ ਨੇ ibadat ਨੂੰ ਵੇਖਣ ਵਾਸਤੇ। ਨਾਲੇ ਬਾਕੀ ਵਲੌਗ ਵੀ ਦੇਖਦੇ ਨੇ ਸਾਰੇ ਸਾਡੇ ਪਿੰਡ ਦੇ ਹਨਾ।
ਹੂੰ ਬਾਕੀ ਛੋਟੇ ਛੋਟੇ ਬੱਚੇ ਵੀ ਆਏ ਮਿਲਣ ibadat ਨੂੰ।
ਹਾਂ, ਛੋਟੇ ਬੱਚੇ ਵੀ ਆਏ ਜਿਹੜੇ ਪਿਆਰ ਕਰਦੇ ਨੇ ibadat ਨੂੰ ਸਪੈਸ਼ਲੀ।
ਅੱਜ ਅਸੀਂ ਘੁੰਮਣੀ ਗੁਰਦੁਆਰਾ ਸਾਹਿਬ ਗਏ, ਸਾਨੂੰ ਉੱਥੇ ਵੀ ਬਹੁਤ ਜ਼ਿਆਦਾ ਸਬਸਕ੍ਰਾਈਬਰ ਮਿਲੇ ਔਰ ਉਹ ਇੱਕ ਜਾਣੇ ਕਿ ਸਾਨੂੰ ਕਹਿੰਦੇ ਸੀ ਕਿ ਅਸੀਂ ਤੁਹਾਨੂੰ ਮਿਲਣ ਵਾਸਤੇ ਆ ਆਉਣਾ ਸੀ ਕਿ ਅਸੀਂ ਸੋਚਿਆ ਸੀ ਕਿ ਤੁਹਾਡੇ ਨਾਲ ਕੰਟੈਕਟ ਕਰੀਏ ਕਿ ਤੁਹਾਨੂੰ ਮਿਲ ਕੇ ਆਉਣਾ ਘਰੇ ਜਾ ਕੇ, ਤੇ ਅਸੀਂ ਕਿਹਾ ਅਸੀਂ ਹੁਣ ਕੱਲ੍ਹ ਚੱਲ ਜਾਣਾ, ਤੇ ਉਹਨਾਂ ਨੂੰ ਰੱਬ ਵੱਲੋਂ ਹੀ ਅਸੀਂ ਅੱਜ ਗੁਰਦੁਆਰੇ ਮਿਲ ਗਏ, ਉਹ ਬੜੇ ਖੁਸ਼ ਹੋਏ।
ਹੂੰ
ਤੇ ਇਸ ਕਰਕੇ ਸਾਡਾ ਟ੍ਰਿਪ ਬਹੁਤ ਵਧੀਆ ਰਿਹਾ। ਤੇ ਵਾਪਸ ਤਾਂ ਚਲੋ ਜਾਣਾ ਹੀ ਹੈ, ਇੱਕ ਨਾ ਇੱਕ ਦਿਨ ਤਾਂ ਜਾਣਾ ਹੀ, ਕਿੰਨੇ ਕੁ ਦਿਨ ਬੰਦਾ ਰਹਿ ਸਕਦਾ ਵਾ, ਆਂਦੇ ਜਾਂਦੇ ਰਹਿ ਕਰਾਂਗੇ।
ਹੂੰ ਮੰਮੀ ਆਓ। ਹਾਂਜੀ, ਮੰਮੀ ਮੰਮੀ ਦੇ ਜਿਹੜੀਆਂ ਸਾਨੂੰ ਰੋਟੀਆਂ ਖਵਾਈਆਂ, ਬੜਾ ਪਿਆਰ ਦਿੱਤਾ, ਹਰ ਇੱਕ ਖੁਸ਼ੀ ਦੇ ਪਲ ਦਿੱਤੇ ਮੰਮੀ, ਉਹਦੇ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸੱਤ ਵਜੇ ਚਾਹ।
ਮੰਮੀ ਨੇ ਬਹੁਤ ਸੋਹਣੇ ਸੋਹਣੇ ਪਕਵਾਨ ਖਵਾਏ।
ਬੱਚਿਆਂ ਨੂੰ ਸਾਰਿਆਂ ਨੂੰ ਵੈਰਾਈਟੀ।
ਹੁਣੀ ਮਨਚੂਰੀਅਨ ਖਾ ਕੇ ਹਟਿਆ। ਚਲੋ ਸਰ ਇੱਕ ਚੀਜ਼ ਨਹੀਂ ਦਿਖਾਈ ਜੀ, ਆ ਖਾ ਰਿਆ ਖਾ ਰਿਆ।
ਹੂੰ
ਚਲੋ ਹਨਾ, ਕਈ ਵਾਰ ਹਨਾ ਗੱਲਾਂ ਬਾਤਾਂ ਵੀ ਜ਼ਰੂਰੀ ਹੁੰਦੀਆਂ ਨੇ।
ਹੂੰ ਸਹੀ ਗੱਲ।
ਹੁਣ ਆਪਾਂ ਚੱਲੇ ਜੀ ਸਾਚਰਾਂ ਦੇ ਘਰੇ ਤੇ ਸਾਰੇ ਚੱਲੇ ਆ ਇਕੱਠੇ ਹੋ ਕੇ।
ਹੂੰ ਹੂੰ
ਤੇ ਅਨੁਪ੍ਰੀਤ, ਮੈਨੂੰ ਪਾਣੀ ਪਿਲਾ ਦਿਓ ਬੇਟਾ। Thank you.
ਸਾਨੂੰ ਵੀ ਹੁਣ ਬਹੁਤਾ ਜ਼ਿਆਦਾ ਜ਼ਿਆਦਾ ਇਹ ਦੁੱਖ ਵਾ ਵੀ ਹਾਏ ਸਾਡਾ ਦਿਲ ਨਹੀਂ ਲੱਗਣੇ ਹੁਣ ਬੱਚਿਆਂ ਦੇ ਬਿਨਾਂ।
ਹੈਂ?
ਰੌਣਕ ਲੱਗੀ ਸੀ ਨਾ, ਰੌਣਕ ਲੱਗੀ ਸੀ ਸਾਡੇ ਘਰੇ, ਆ ਦਸ ਦਿਨ ਹੋ ਗਏ ਹੈਂ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਬੀਬੀ ਨੇ ਲਾਈ, ਛੋਟੇ ਬੱਚੇ ਨੇ ਵੀ ਲਾਈ, ਵੱਡੇ ਬੱਚੇ ਨੇ ਵੀ ਰੌਣਕ ਲਾਈ।
ਡੈਡੀ ਨਹੀਂ ਕੁਝ ਬੋਲਣ ਦੇ। ਡੈਡੀ ਤੁਸੀਂ ਕੁਝ ਬੋਲੋ, ਫਿਰ ਸਾਰੇ ਕਹਿਣਗੇ ਤੁਹਾਡੇ ਡੈਡੀ ਬੋਲਦੇ ਨਹੀਂ।
ਤੁਸੀਂ ਦੱਸੋ ਵੀ
ਕਿਵੇਂ ਦਾ ਤੁਹਾਡਾ ਐਕਸਪੀਰੀਅੰਸ ਸਾਨੂੰ ਸਾਂਭਿਆ ਜਿਹੜਾ ਤੁਸੀਂ?
ਸਾਡਾ ਫਰਜ਼ ਬਣਦਾ, ਕਹਿੰਦੇ ਸਾਡਾ ਫਰਜ਼ ਬਣਦਾ। ਬ- ਬੱਚੇ ਨੇ, ਬੱਚੇ ਆਏ ਸਾਡੇ ਘਰੇ ਹੈ, ਸਾਡਾ ਫਰਜ਼ ਬਣਦਾ ਬੱਚੇ ਨੂੰ।
ਨਹੀਂ, ਫਰਜ਼ ਸਾਡਾ ਬਣਦਾ ਹੈ ਆਪਣੇ ਮਾਪਿਓ ਦੇ ਆਸ਼ੀਰਵਾਦ ਲੈਣਾ।
ਪਰ ਮਾਂ ਪਿਓ ਦਾ ਵੀ ਬਣਦਾ ਕੁਛ।
ਨਹੀਂ, ਮਾਪਿਓ ਦਾ ਤਾਂ ਚਲੋ, ਮਾਪਿਓ ਨੇ ਸਾਰੀ ਜ਼ਿੰਦਗੀ ਫਰਜ਼ ਨਿਭਾਏ ਨੇ, ਬੱਚੇ ਪਾਲ ਪੋਸ ਕੇ ਵੱਡੇ ਕਰਤੇ, ਕਾਬਲ ਕਰਤੇ। ਮੇਰੇ ਮਾਪਿਓ ਨੇ ਕੀਤਾ ਇੱਥੇ, ਤੁਸੀਂ ਕਿਰਨ ਨੂੰ ਕੀਤਾ।
ਹਾਂ,
ਮਾਪਿਓ ਤਾਂ ਮਾਪਿਓ ਆ, ਕਿਰਨ ਤੇ ਅਸੀਂ ਇੱਕੋ ਹੀ ਚੀਜ਼ ਆ। ਤੁਸੀਂ ਕਿਰਨ ਨੂੰ ਕਾਬਲ ਬਣਾਇਆ, ਇੰਟੈਲੀਜੈਂਟ ਬਣਾਇਆ, ਹਰ ਪੱਖੋਂ ਨਿਪੁੰਨ ਹੈਗੀ, ਉਹਦੇ ਲਈ ਵੀ ਮੈਂ ਤੁਹਾਡਾ ਧੰਨ- ਧੰਨਵਾਦ ਕਰਦਾ। ਤੇ ਨਹੀਂ ਨਹੀਂ, ਸੀਰੀਅਸਲੀ ਸੀਰੀਅਸਲੀ।
ਆ ਸਾਡੀ ਛੋਟੀ ਕੇਕ
ਤੇ ਉਸ ਤੋਂ ਇਲਾਵਾ ਵੀ ਇੰਨਾ ਮਾਪਿਓ ਦਾ ਜਿਹੜਾ ਫਰਜ਼ ਹੁੰਦਾ ਨਾ, ਇਹ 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 ਜ਼ਰੂਰੀ ਨਹੀਂ ਵੀ ਮਾਪਿਓ ਦਾ ਹੀ ਹੁੰਦਾ ਸਾਰਾ ਫਰਜ਼। ਹੁਣ ਬਸ ਫਿਰ ਬਾਕਲੇ ਫਰਜ਼ ਬੱਚਿਆਂ ਦੇ ਹੁੰਦੇ ਨੇ।
ਆਵਾਂਗੀ।
ਧੀਆਂ ਜੰਮਦੀਆਂ ਹੋਣ ਪਰਾਈਆਂ ਵੇ ਨਾਰੋ ਬਾਬਲਾ
ਹੂੰ
ਮਦਾਨੀਆਂ, ਹਾਏ ਵੇ ਮੇਰੇ ਡਾਡਿਆ ਰੱਬਾ, ਕਿੰਨਾ ਜੰਮੀਆਂ ਕਿੰਨਾ ਨੇ ਲੈ ਜਾਣੀਆਂ।
ਸਿੱਪੀ, ਜਿੱਦਣ ਉਹਨਾਂ ਦਾ ਵਿਆਹ ਉਧਰ ਕੀ ਬਣੂ ਮੰਮੀ ਡੈਡੀ ਦਾ।
ਹਾਂ। ਮੈਂ ਆਪਣੇ ਬਿਲਕੁਲ ਨਾਲ ਘਰ ਬਣਾ ਕੇ ਦਾਂਗਾ ਆਪਣੀ ਕੁੜੀ ਨੂੰ।
ਸੋਹਣਾ ਘਰ ਲੈ ਕੇ ਦੇਣਾ ਸੋਹਣੇ ਪਾਪਾ ਨੇ, ਪਾਪਾ ਨੇ ਸੋਹਣਾ ਘਰ ਲੈ ਕੇ ਦੇਣਾ ਨਾ।
ਉੱਤੇ ਰਹਿ।
ਮੈਂ ਜਿੱਥੇ ਵੀ ਹੋਵਾਂਗਾ, ਜੇ ਇੱਥੇ ਹੋਇਆ ਨਾਲ ਨਾਲ ਘਰ ਲੈ ਕੇ ਦਾਂਗਾ ਇਹਨੂੰ, ਤੂੰ ਮੇਰੇ ਨਾਲ ਰਹਿ।
ਓ ਸੱਚੀ?
ਹੂੰ
ਪਾਪਾ ਇੱਧਰ ਕਹਿੰਦੇ ਨੇ, ਪਾਪਾ ਕਹਿੰਦੇ ਸੋਹਣਾ ਘਰ ਲੈ ਦੇਣਾ ibadat ਨੂੰ,
ਹੂੰ
ਹੂੰ ਬਿਲਕੁਲ ਲੱਗ ਗਿਆ।
ਆਪਣੇ ਲਾਗੇ, ਆਪਣੇ ਲਾਗੇ ਹੀ ਰੱਖਣਾ ਵਾ। ਅੱਛੀ ਜੀ, ਅੱਛੀ।
ਹਾਂ, ਇਹ ਸਹੀ ਗੱਲ ਏ। ਕਹਿੰਦਾ ਮੇਰੀ ਧੀ ਐ, ਇਹਨੂੰ ਮੈਂ ਕਿੰਨੇ ਚਾਵਾਂ ਨਾਲ ਪਾਲ ਰਿਹਾ ਨਾ, ਵੀ ਕਿੰਨਾ ਮੋਹ ਹੈ ਮੇਰਾ।
ਹੂੰ
ਮੈਂ ਤਾਂ ਤੋਰ ਨਹੀਂ ਸਕਦਾ, ਮੈਂ ਤਾਂ ਨਹੀਂ ਤੋਰ ਸਕਣੀ,
ਹੂੰ
ਨਾ।
ਨਾ ਨਾ, ਪੋਸੀਬਲ ਹੀ ਨਹੀਂ। ਮੈਂ ਆਪਣੇ ਘਰ ਦੇ ਨਾਲ ਹੀ ਇਹਨੂੰ ਘਰ ਲਿਆ ਦਾਂਗਾ, ਜਿਵੇਂ ਦਾ ਘਰ ਕੇ ਕੋਠੀ ਕੇ ਕੁਛ ਬਣਾ ਦਾਂ ਇਹਨੂੰ, ਐਸ਼ ਕਰ, ਨਾਲ ਰਹਿ ਮੇਰੇ, ਹਨਾ।
ਸਤੇ ਹੂੰ
ਚਲੋ ਯਾਰ, ਆਪਾਂ ਉੱਧਰ ਚਲੀਏ। ਮੈਂ ਕਿਤੇ ਮੈਂ ਜਜ਼ਬਾਤੀ ਹੋ ਜਾ।
ਸਿਮੇ ਨਾ ਰੋ ਮੇਰੇ ਵੀਰ, ਨਾ ਰੋ, ਨਾ ਰੋ ਭਰਾ, ਨਾ ਰੋ। ਰਾਤ ਦਾ ਵੇਲਾ, ibadat ਕਿੱਥੇ ਚੱਲੀ ਹੈ ਇਸ ਟਾਈਮ? ibadat ਨੂੰ ਲੈ ਕੇ ਅਸੀਂ ਕਿੱਥੇ ਛਾਪਾ ਮਾਰਨ ਡਿਆ। ਚਲੋ ਜੀ ਚਲੋ, ਦਿਖਾਉਂਦੇ ਹਾਂ। ਚਲੋ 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 ਡੈਡੀ ਸਾਹਿਬ ਚਲੋ। ਆ ਗਏ ਆ ਗਏ ਆ ਗਏ। ਜੱਟਾ ਜਾਗ ਬਈ ਵੇ ਹੁਣ ਜਾਗੋ ਆਈਆ,
ਨਹੀਂ ਖਾ ਕੇ ਬੰਦ ਕਰ ਲਿਆ।
ਜੱਟਾ ਜਾਗ ਬਈ ਵੇ ਹੁਣ ਜਾਗੋ ਆਈਆ।
ਕੁੜੀ ਆਈ ਵਿਚਾਰੀ।
ਓਹ ਕਿਆ ਬਾਤਾਂ ਜੀ, ਕਿਆ ਬਾਤਾਂ ਹੈ।
ਮਿੰਨੀ ਦਾ ਤੇਲ ਓਏ।
ਨਵਾਂ ਜੀ ਆਇਆ, ਕਿਤੇ ਮਾੜੀ ਮੋਟੀ ਗੱਲ ਹੈ।
ਹਾਏ ਓਏ, ਨਵਾਂ ਜੀ ਨਹੀਂ, ਨਵਾਂ ਜੀ।
ਨਹੀਂ।
ਸਤਿ ਸ਼੍ਰੀ ਅਕਾਲ ਚਾਚਾ ਜੀ,
ਹੋਰ ਸੁਣਾ, ਠੀਕ ਠਾਕ?
ਕੀ ਹਾਲ ਚਾਲ ਨੇ?
ਆ ਜਾ।
ਠੀਕ ਠਾਕ ਹੋ? ਸੌਂ ਗਏ ਸੀ?
ਨਹੀਂ ਨਹੀਂ,
ਮੈਂ ਲੱਗਾ ਸੌਂ ਗਏ ਹੋ।
ਕਿੱਧਰ ਕਿੱਧਰ?
ਬਾਬੂ ਏ
ਆਓ ਵੇ, ਕਿੱਧਰ ਕੋਨਿਆਂ ਚ ਵੜਿਆ, ਕੋਈ ਉਧਰ, ਕੋਈ ਉਧਰ, ਕੋਈ ਉਧਰ।
ਕੋਈ ਨਹੀਂ ਆਇਆ ਨਹੀਂ ਨਾ ਮੁੜ ਕੇ। ਹਾਂ ਉਸਤਾਦ ਆ ਜਾ, ਤੂੰ ਬਿਮਾਰ ਹੋ ਗਿਆ ਹੈ ਮੁੰਡਿਆ। ਆ ਜਾਓ ਆ ਜਾਓ ਅੰਦਰ।
ਨੂਰ ਜ਼ਿਆਦਾ ਹੀ ਖਿੱਚ ਗਿਆ।
ਇੱਕ ਠੰਡ ਥੋੜੀ ਆ ਗਈ ਹੈ ਲੀੜੇ ਨਹੀਂ ਪੂਰੇ ਪਾਉਂਦੇ।
ਕਿੱਥੇ ਉਹਦੇ ਉੱਤੇ ਬਹਿ ਜਾ, ਇਹਨੇ ਰੋਣਾ ਫਿਰ ਇਹਨੇ ਸੋਣਾ ਜੇ।
ਨਾ ਮੈਂ ਗੋਦੀ 'ਚ ਵਧੀਆ ਸਵਾ ਲਾਂਗਾ। ਲੋ ਜੀ ਦੋਸਤੋ, ਸੱਚ ਘਰੋਂ ਵੀ ਘੁੰਮ ਆਏ ਤੇ ਲੇਟ ਹੋ ਗਏ ਖਾਸੇ। ਸਵੇਰੇ ਹੁਣ ਜਲਦੀ ਉੱਠਣਾ ਕਿਉਂਕਿ ਜਾਣਾ ਹੈ। ਤੇ ਦਿਓ ਸਾਨੂੰ ਇਜਾਜ਼ਤ, ਕੱਲ ਸਵੇਰੇ ਸਵੇਰੇ ਜਲਦੀ ਉੱਠ ਕੇ ਨਿਕਲਾਂਗੇ। ਤੁਹਾਨੂੰ ਮਿਲਦੇ ਹਾਂ ਫਿਰ ਕੱਲ। ਜਲੰਧਰ ਵੀ ਰੁਕਣਾ ਹੈ, ਲੱਡੂਆਂ ਦੀ ਭਾਜੀ ਦੇਣੀ ਹੈ ਦੀਦੀ ਨੂੰ ਤੇ ਮਾਸੀ ਉਹਨਾਂ ਨੂੰ। ਬਾਕੀ ਤੁਹਾਨੂੰ ਮਿਲਦੇ ਹਾਂ ਕੱਲ, ਬਾਏ ਬਾਏ।